ਕੀ ਹਾਲ ਆ?
ਵਧੀਆ।
ਕਿੱਧਰੋਂ?
ਬਸ ਐਵੇਂ ਇੱਧਰ ਹੀ।
ਹੋਰ? ਉਹ ਦੇਖੋ ਕੁੜੀ ਤੁਰੀ ਆਉਂਦੀ ਦੇਖ। ਤੁਰੀ ਆਉਂਦੀ ਦੇਖ।
ਤੂੰ ਸਾਲਿਆ ਰੋਜ਼ ਛੇੜਦਾ, ਅੱਜ ਮੈਨੂੰ ਛੇੜਨ ਦੇ। ਹਾਂਜੀ, ਕਿੱਦਾਂ?
ਭੈਣ ਨੂੰ ਛੇੜਦਾ?
ਤੇਰੀ ਭੈਣ?
ਹਾਂ, ਮੇਰੀ ਭੈਣ।
ਬੱਲੇ ਵੀਰ ਬੱਲੇ, ਉਹ ਕਿਸੇ ਦੀਆਂ ਭੈਣਾਂ ਨਹੀਂ ਜਿਨ੍ਹਾਂ ਨੂੰ ਤੁਸੀਂ ਰੋਜ਼ ਛੇੜਦੇ ਹੋ? ਫੇਰ ਕੀ ਹੋ ਗਿਆ ਜੇ ਮੈਨੂੰ ਛੇੜ ਲਿਆ? ਕੋਈ ਨਾ, ਛੇੜੋ ਛੇੜੋ।
ਸੌਰੀ ਭੈਣੇ, ਸਾਨੂੰ ਪਤਾ ਨਹੀਂ ਸੀ।
ਚੱਲ ਕੁੜੀਏ, ਤੂੰ ਘਰ ਚੱਲ।
ਗੱਲ ਤਾਂ ਤੇਰੀ ਠੀਕ ਆ ਯਾਰ, ਆਪਾਂ ਰੋਜ਼ ਕੁੜੀਆਂ ਨੂੰ ਛੇੜਦੇ ਆਂ, ਉਹ ਵੀ ਯਾਰ ਕਿਸੇ ਦੀਆਂ ਭੈਣਾਂ ਹੀ ਨੇ।
ਸਹੀ ਗੱਲ।
ਜਿਨ੍ਹਾਂ ਨੂੰ ਆਪਾਂ ਰੋਜ਼ ਛੇੜਦੇ ਆਂ। ਆਪਾਂ ਨੂੰ ਜਦ ਕੋਈ ਆਪਣੇ ਮੂਹਰੇ ਆਪਣੀ ਕੋਈ ਭੈਣ ਨੂੰ ਛੇੜਦਾ ਤਾਂ ਆਪਾਂ ਨੂੰ ਦੁੱਖ ਲੱਗਦਾ। ਕੀ ਗੱਲ ਯਾਰ, ਉਹਨਾਂ ਨੂੰ ਨਹੀਂ ਦੁੱਖ ਲੱਗਦਾ? ਇਸ ਲਈ ਅੱਜ ਤੋਂ ਬਾਅਦ ਨਾ ਆਪਾਂ ਕਿਸੇ ਨੂੰ ਛੇੜੀਏ।
ਰਾਹ 'ਚ ਖੜਨਾ, ਨਾ ਆਪਾਂ ਕਿਸੇ ਦੀਆਂ ਭੈਣਾਂ ਨੂੰ ਛੇੜਨਾ।
ਹਾਂ।
ਜੇ ਉਹ ਕਿਸੇ ਦੀਆਂ ਭੈਣਾਂ ਨੇ, ਆਪਣੀਆਂ ਭੈਣਾਂ ਵੀ ਨੇ।